ਕੀ ਹੈ ਇਹ ਮਨਰੇਗਾ ਨੂੰ ਬੀਜੇਪੀ ਸਰਕਾਰ ਹੈ ਜਿਹੜੀ ਮੋਦੀ, ਉਹਨੇ ਬੰਦ ਕੀਤਾ, ਤੁਹਾਨੂੰ ਪਤਾ ਹੋਣਾ ਇਹ ਗੱਲ ਹੈ ਨਾ ਜੀ, ਬੰਦ ਕਰ ਰਹੇ ਹੈ।
ਹਾਂਜੀ।
ਤੇ ਇਹਦੇ ਨਾਲ ਇੱਕ ਨਾ ਚਲਾਕੀ ਵੀ ਕਰ ਰਹੇ ਨੇ ਬੀਜੇਪੀ ਦੀ ਸਰਕਾਰ। ਉਹ ਕੀ ਕਹਿ ਰਹੀ ਹੈ ਕਿ ਅਸੀਂ ਸੌ ਦਿਹਾੜੀ ਤੋਂ ਵਧਾ ਕੇ ਇੱਕ ਸੌ ਪੱਚੀ ਦਿਨ ਕਰਤੇ ਤੁਹਾਡੇ ਜਿਹੜੇ ਲੱਗਣਗੇ।
ਹਾਂਜੀ।
ਪਰ ਇਹਦੇ ਪਿੱਛੇ ਕੀ ਚਾਲ ਆ ਉਹਨਾਂ ਦੀ? ਉਹ ਜਿਹੜੇ ਇੱਕ ਸੌ ਪੱਚੀ ਦਿਨ ਕਹਿ ਰਹੇ ਨੇ, ਉਹ ਕਹਿੰਦੇ ਜੇ ਤਾਂ ਸਾਡੇ ਕੋਲ ਫੰਡ ਹੋਇਆ, ਸਰਕਾਰ ਕੋਲ ਪੈਸੇ ਹੋਏ, ਤਾਂ ਤੁਹਾਡੀਆਂ ਇੱਕ ਸੌ ਪੱਚੀ ਦਿਹਾੜੀਆਂ ਲਵਾ ਲਾਂਗੇ। ਜੇ ਸਾਡੇ ਕੋਲ ਫੰਡ ਨਾ ਹੋਇਆ, ਫਿਰ ਉਹ ਕੋਈ ਗਰੰਟੀ ਨਹੀਂ ਵੀ ਤੁਹਾਡੀ ਇੱਕ ਵੀ ਦਿਹਾੜੀ ਲੱਗੇ ਜਾਂ ਨਾ। ਠੀਕ ਹੈ ਜੀ। ਪਹਿਲਾਂ ਸੌ ਦਿਹਾੜੀ ਦੀ ਗਰੰਟੀ ਸੀਗੀ, ਉਹਨੂੰ ਇਹਨਾਂ ਨੇ ਬੰਦ ਕਰਤਾ, ਕਿਉਂਕਿ ਅੱਗੇ ਇਹ ਸੀਗਾ ਕੰਮ ਹੋਵੇ ਨਾ ਹੋਵੇ, ਜਿਹੜੀ ਸੌ ਦਿਹਾੜੀ ਹੈ ਉਹ ਸਾਡੇ ਪੱਲੇ ਪੈਣੀ ਓ ਪੈਣੀ ਹੈ।
ਹਾਂਜੀ।
ਇਹਨੂੰ ਬੰਦ ਕਰਤਾ ਇਹਨਾਂ ਨੇ। ਪਹਿਲਾਂ ਵੀ ਮਤਲਬ ਜਦੋਂ ਦੀ ਸਰਕਾਰ ਆਈ ਹੈ ਇਹ ਮੋਦੀ ਦੀ, ਇਹ ਗਰੀਬਾਂ ਨੂੰ ਤੇ ਦਲਿਤਾਂ ਨੂੰ ਮਾਰ ਹੀ ਰਹੀ ਹੈ। ਪਹਿਲਾਂ ਇਹਨਾਂ ਨੇ ਨੋਟਬੰਦੀ ਕਰੀ, ਉਦੋਂ ਵੀ ਅਸੀਂ ਲੋਕ ਲਾਈਨਾਂ 'ਚ ਖੜ੍ਹੇ ਹਾਂ, ਆਪਾਂ ਹੀ ਖੜ੍ਹੇ ਹਾਂ ਹਨਾ।
ਹਾਂਜੀ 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 ਹਾਂ।
ਤੇ ਉਸ ਤੋਂ ਬਾਅਦ ਆ ਹੁਣ ਪਿੱਛੇ ਇਹਨਾਂ ਨੇ ਕਿਸਾਨ ਬਿੱਲ ਪਾਸ ਕਰੇ ਸੀਗੇ, ਉਹਦੇ ਵਿੱਚ ਵੀ ਕਿਸਾਨਾਂ ਨੂੰ ਵੀ ਮਾਰ ਸੀ ਤੇ ਮਜ਼ਦੂਰਾਂ ਨੂੰ ਵੀ ਮਾਰ ਸੀ, ਦੋਵੇਂ ਧਿਰਾਂ ਨੂੰ ਹੀ ਮਾਰ ਪੈਂਦੀ ਸੀਗੀ।
ਹਾਂਜੀ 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 ਹਾਂਜੀ
ਪਰ ਦੋਏ ਧਿਰਾਂ ਸਾਰੇ ਸਮਾਜ ਨਾਲ ਜੁੜੀਆਂ ਹੋਈਆਂ ਨੇ।
ਹਾਂਜੀ
ਜੇ ਦੋ ਇਹ ਮੇਨ ਧਿਰਾਂ ਨੂੰ ਮਾਰ ਪੈ ਗਈ ਤਾਂ ਸਮਝ ਲਓ ਕਿ ਸਾਰੇ ਸਮਾਜ ਨੂੰ ਮਾਰ ਪੈ ਗਈ।
ਹਾਂਜੀ।
ਤੇ ਇਹ ਇਹਨਾਂ ਦੀ ਸ਼ੁਰੂ ਤੋਂ ਇਹ ਨੀਤੀ ਰਹੀ ਹੈ ਵੀ ਇਹਨਾਂ ਜਦੋਂ ਇਹ ਸਰਕਾਰ ਆਈ ਸੀ, ਇਹ ਕਹਿ ਕੇ ਆਇਆ ਸੀ ਮੋਦੀ ਕਿ ਮੈਂ ਜਦੋਂ ਆ ਗਿਆ ਉਦੋਂ ਮੈਂ ਗਰੀਬੀ ਦੇਸ਼ ਚੋਂ ਖਤਮ ਕਰ ਦੂੰ।
ਹਾਂਜੀ।
ਪਰ ਜੋ ਇਹਦੇ ਲੱਛਣ ਨੇ, ਜੋ ਮੇਰੀਆਂ ਭੈਣਾਂ ਖੜੀਆਂ, ਮਾਤਾਵਾਂ ਖੜੀਆਂ, ਇੱਕ ਦੇਖੋ ਆਪਾਂ ਸਾਰੇ ਪਰਿਵਾਰਾਂ ਵਾਲੇ ਆ,
ਹੂੰ ਹੂੰ ਹੂੰ।
ਹਾਂਜੀ।
ਵਿਆਹੇ ਬੰਦੇ ਨੂੰ ਪਤਾ ਹੁੰਦਾ ਪਰਿਵਾਰ ਕਿਵੇਂ ਚਲਾਉਣੇ ਨੇ, ਤੇ ਨਾ ਤਾਂ ਇਹ ਵਿਆਹਿਆ ਹੋਇਆ, ਇਹਨੂੰ ਪਰਿਵਾਰ ਚਲਾਉਣ ਦਾ ਪਤਾ ਨਹੀਂ, ਤੇ ਅਸੀਂ ਇਹਨੂੰ ਮੁਲਕ ਸਾਂਭਤਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਉਹ ਕਰਦਾ ਮਨ ਮਰਜ਼ੀਆਂ, ਤੇ ਅਸੀਂ ਇਹ ਤੋਂ ਬਚਣਾ ਹੈ।
ਹਾਂਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਨਾਲ ਹੈ ਹਰੇਕ ਜਗ੍ਹਾ, ਕੋਈ ਵੀ ਤੁਹਾਡਾ ਕੰਮ ਹੈ।
ਹਾਂਜੀ।
ਪੰਦਰਾਂ ਕੈਬਨਿਟ ਮੰਤਰੀ ਨੇ ਆਪਣੇ ਪੰਜਾਬ ਦੇ ਵਿੱਚ। ਪੰਜਾਬ ਸਰਕਾਰ ਦੀ ਮੈਂ ਗੱਲ ਕਰਨ ਲੱਗਿਆ, ਸਰਦਾਰ ਭਗਵੰਤ ਸਿੰਘ ਮਾਨ ਦੀ, ਫਿਰ ਕੇਜਰੀਵਾਲ ਜੀ ਦੀ, ਉਹਨਾਂ ਦੀ ਸਰਕਾਰ ਦੇ ਵਿੱਚ ਪੰਦਰਾਂ ਮੰਤਰੀ ਨੇ ਜੀ ਇਸ ਟਾਈਮ ਪੰਜਾਬ ਦੇ ਵਿੱਚ, ਜਿਹਦੇ ਵਿੱਚੋਂ ਛੇ ਮੰਤਰੀ ਬਿਲਕੁਲ ਗਰੀਬ ਘਰਾਂ ਦੇ ਤੇ ਦਲਿਤ ਪਰਿਵਾਰਾਂ ਦੇ।
ਹਾਂਜੀ।
ਕਦੇ ਵੀ ਇਹ ਚੀਜ਼ ਨਹੀਂ ਹੋਈ ਵੀ ਸਰਕਾਰ ਦੇ ਵਿੱਚ ਇੰਨੀ ਵੱਡੀ ਭਾਗੀਦਾਰੀ ਹੈ ਜਿਹੜੀ ਵੀ ਉਹ ਦਲਿਤ ਪਰਿਵਾਰਾਂ ਦੀ, ਇਹ ਪਹਿਲੀ ਵਾਰ ਹੋਇਆ। ਤੇ ਜਿਹੜਾ ਖਜ਼ਾਨਾ ਹੁੰਦਾ ਜੀ, ਖਜ਼ਾਨਾ ਮੰਤਰੀ, ਉਹ ਅੱਜ ਤੱਕ ਕਦੇ ਵੀ ਕਿਸੇ ਗਰੀਬ ਜਾਂ ਦਲਿਤ ਪਰਿਵਾਰ ਦਾ ਨਹੀਂ ਲੱਗਿਆ। ਤੁਹਾਨੂੰ ਪਤਾ, ਸਾਰੇ ਜਾਣਦੇ ਹੋ। ਜਿਹੜਾ ਅਮੀਰ ਬੰਦਾ ਹੁੰਦਾ ਸੀ, ਅਮੀਰ ਤੋਂ ਅਮੀਰ ਨੂੰ ਖਜ਼ਾਨੇ ਤੇ ਲਾਉਂਦੇ, ਉਹ ਆਪਦੀ ਮਨਮਰਜ਼ੀ ਕਰਦਾ।
ਹਾਂਜੀ।
ਪਰ ਇਸ ਟਾਈਮ ਪੰਜਾਬ ਸਰਕਾਰ ਦੇ ਵਿੱਚ ਖਜ਼ਾਨਾ ਮੰਤਰੀ ਨੇ ਜਿਹੜੇ, ਉਹ ਦਲਿਤ ਪਰਿਵਾਰ ਦੇ ਨੇ, ਗਰੀਬ ਪਰਿਵਾਰ ਦੇ। ਗਰੀਬ ਪਰਿਵਾਰ ਦੇ ਹੋਣ ਕਰਕੇ ਉਹਨਾਂ ਨੂੰ ਸਾਡਾ ਫਿਕਰ ਵੀ ਹੈ, ਇਸੇ ਲਈ ਸਾਡੀ ਡਿਊਟੀ ਲਾਈ ਹੈ ਉਹਨਾਂ ਨੇ ਵੀ ਜਾਓ, ਕਿਉਂਕਿ ਹੁਣ ਅਸੀਂ ਕੋਈ ਵੋਟ ਨਹੀਂ ਮੰਗਣ ਆਏ, ਕੋਈ ਇਹ ਨਹੀਂ ਕਹਿਣ ਵਾਲਾ ਵੀ ਸਾਨੂੰ ਵੋਟਾਂ ਪਾਓ।
ਹਾਂਜੀ।
ਅਸੀਂ ਗਰੀਬਾਂ ਦੇ ਹੱਕ 'ਚ ਖੜ੍ਹੇ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ, ਸਾਡੇ ਐਮ ਐਲ ਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ, ਉਹ ਡਟ ਕੇ ਤੁਹਾਡੇ ਨਾਲ ਖੜ੍ਹੇ ਨੇ। ਕਿਤੇ ਵੀ ਆਪਾਂ ਨੂੰ ਜਾਣਾ ਪਿਆ, ਕੋਈ ਧਰਨਾ ਲਾਉਣਾ ਪਿਆ, ਕੋਈ ਵੀ ਕੰਮ ਕਰਨਾ ਪਿਆ, ਉਹ ਆਪਾਂ ਕਰਨਾ, ਪਰ ਇਹ ਮਨਰੇਗਾ ਨੂੰ ਅਸੀਂ ਜਾਰੀ ਰੱਖਣਾ, ਇਹ ਬੰਦ ਨਹੀਂ ਹੋਣੇ ਦੇਣੀ, ਕਿਉਂਕਿ ਜੇ ਇਹੀ ਰੁਜ਼ਗਾਰ ਚਲੇ ਗਿਆ ਫਿਰ ਤਾਂ ਸਾਡਾ ਚੁੱਲ੍ਹਾ ਬੁਝ ਗਿਆ ਜੀ।
ਹਾਂਜੀ।
ਮੋਦੀ ਇਹ ਕੰਮ ਕਰਦਾ ਹੈ, ਉਹ ਚੁੱਲ੍ਹੇ ਤੇ ਲੱਤ ਮਾਰਨ ਲੱਗਿਆ ਹੈ। ਪਰ ਆਪਾਂ ਇਹ ਕਿਸੇ ਵੀ ਹਾਲਤ ਜਿਹੜਾ ਕੰਮ ਹੈ ਇਹ ਹੋਣ ਨਹੀਂ ਦੇਣਾ ਆਪਾਂ। ਬਸ ਇੰਨੀ ਮੇਰੀਆਂ ਬੇਨਤੀਆਂ ਸੀਗੀਆਂ। ਹੋਰ ਜੇ ਤੁਹਾਡਾ ਕੋਈ ਹੈਗਾ ਕੋਈ ਗੱਲ ਕਰਨੀ ਹੈ, ਮੈਨੂੰ ਦੱਸੋ।
ਗੱਲ ਇਹ ਹੀ ਆ ਸਾਡੀ ਆ, ਸਾਡੀਆਂ ਨਾ ਛੱਤਾਂ ਕੋਠਿਆਂ ਦੀਆਂ।
ਹਾਂਜੀ।